ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ, ਹੇਮਕੁੰਟ ਸਾਹਿਬ ਦੀ ਆਪਣੀ ਯਾਤਰਾ ਹੋ ਗਈ ਸਫਲ, ਬਹੁਤ ਵਧੀਆ ਰਿਹਾ। ਰੱਬ ਕਿਰਪਾ ਕਰੇ ਸਾਰਿਆਂ ਦਾ ਸਫ਼ਰ ਵਧੀਆ ਰਹੇ, ਚੜ੍ਹਦੀ ਕਲਾ ਬਖਸ਼ੇ, ਪੈਦਲ ਯਾਤਰਾ ਵਧੀਆ ਰਹੇ। ਤੇ ਹੁਣ ਬਾਈ ਆਪਾਂ ਨੇ ਘਾਟ ਤੋਂ ਆਪਾਂ ਤੁਰੇ ਆ ਅੱਗੇ ਨੂੰ badrinath ਨੂੰ ਹੀ। ਆਪਾਂ ਕਹਿੰਦੇ badrinath ਵੀ ਘੁੰਮ ਕੇ ਆਈਏ। ਤੇ ਆਪਾਂ ਉੱਥੇ ਤੋਂ ਕਰਾ ਕੇ ਪਰਮਿਸ਼ਨ ਲੈ ਕੇ ਤੇ ਆਪਾਂ ਹੁਣ ਅੱਗੇ ਨੂੰ ਨਿਕਲੇ ਆ। ਤੇ ਮੁੰਡੇ ਸਾਰੇ ਤਿਆਰ ਐ, ਥੱਕੇ ਵੇ ਤਾਂ ਹੈਗੇ ਆ ਇਹ ਲੱਤਾਂ ਲੁੱਤਾਂ ਤੋਂ। ਸੋਨੂ ਸਿਆਂ ਬੱਸ ਹੋਈ ਵੀ ਐ, ਲੱਤਾਂ ਦੀ ਤਾਂ ਬੱਸ ਹੋਈ ਵੀ ਐ।
ਹੈਂ? ਬਹੁਤ ਬਸ ਹੋਈ ਹੈ, ਫਿਰ ਵੀ ਠੀਕ ਹੈ, ਚੱਲ ਹੁਣ।
ਤੇ ਉਰੇ ਤੇ ਬਾਈ ਰਹਿ ਗਿਆ 15 ਕਿਲੋਮੀਟਰ, ਕਹਿੰਦਾ badrinath 11 ਰਹਿ ਗਿਆ ਵੀਰੇ, 11 ਕਿਲੋਮੀਟਰ ਰਹਿ ਗਿਆ। ਤੇ ਇਸ ਤੋਂ ਬਾਅਦ ਆਪਾਂ ਘੁੰਮ ਕੇ ਤਾਂ ਬਾਈ ਜਿੱਥੇ ਤੱਕ ਕਹਿੰਦੇ ਵੀ ਲਾਸਟ ਪਿੰਡ ਹੈ ਉੱਥੇ ਤੱਕ ਦਾ ਟਾਰਗੇਟ ਰੱਖਿਆ ਹੋਇਆ ਏ ਵੀ ਬਰਫ਼ 'ਚ ਜਾਣਾ। ਫੇਰ ਦੇਖਦੇ ਰੱਬ ਦੀ ਮਿਹਰ ਹੈ ਕਿੱਥੇ ਤੱਕ ਜਾਂਦੇ ਆ। ਦਿਨ ਆਪਣੇ ਪਾ ਹੈਗੇ ਖੁੱਲੇ। ਹੁਣ ਉਰੇ ਤੇ ਆਪਾਂ ਚੱਲਦੇ ਅੱਗੇ ਨੂੰ। ਬਰਫ਼ ਤਾਂ ਉਰੇ ਤੇ ਵੀ ਦਿਖ ਰਹੀ ਆ, ਉਹ ਸਾਹਮਣੇ ਥੋੜੀ ਥੋੜੀ ਪੈ ਰਹੀ ਹੈ। ਤੇ ਬਾਕੀ ਦੇਖਦੇ ਆ ਹਨੀ। ਗੁਰਬਾਜ ਸਿੰਘ ਨੂੰ ਪੂਰਾ ਘੁਮਾ ਦੇਣਾ, ਇਹਦੀਆਂ ਛੁੱਟੀਆਂ ਅੱਜ ਪੂਰੀਆਂ ਮਨਾ ਦੇਣੀਆਂ ਇਸ ਵਾਰ ਦੀਆਂ, ਗਾਹ ਨੂੰ ਕਹੇ ਨਾ ਹੈ। ਚਲੋ ਬਾਕੀ ਮਿਲਦੇ ਆਪਾਂ ਅੱਗੇ ਜਾ ਕੇ। ਹੋ ਸਕਦਾ ਵੀ ਅਸੀਂ ਕੱਲ੍ਹ ਨੂੰ ਹੀ ਜਾਊਂਗੇ, ਫਰੈਸ਼ ਵਗੈਰਾ ਹੋ ਗਏ, ਰੂਮ ਵਗੈਰਾ ਲੈ ਲਾਂਗੇ। ਹਜੇ ਆਪਣੇ ਕੋਲ ਟਾਈਮ ਹੈ ਤਾਂ 1-2 ਘੰਟੇ ਦਾ, ਤਾਂ ਆਪਾਂ ਨਿਕਲੇ ਆਏ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ। ਓਕੇ ਜੀ, ਸਤਿ ਸ਼੍ਰੀ ਅਕਾਲ। ਲਓ ਜੀ ਬਾਈ, ਆ ਗਿਆ ਆਪਣਾ ਬੋਰਡ ਤੇ ਹੋ ਗਿਆ 11 ਕਿਲੋਮੀਟਰ ਤੇ ਬਰਫ਼ ਪੈ ਰਹੀ ਸਾਹਮਣੇ। ਨਜ਼ਾਰੇ ਤਾਂ ਮੈਨੂੰ ਲੱਗਦਾ ਵੀ ਉੱਥੇ ਵੀ ਹੋਣਗੇ।
ਪੂਰੇ ਬਾਈ, ਪੂਰੇ ਲੱਗਦੇ ਆ ਨਾ।
ਤੇ ਬਾਕੀ ਜਾ ਕੇ ਦੇਖਦੇ ਆ ਕਿਆ ਸਿਸਟਮ ਹੈ। ਵੈਸੇ ਤਾਂ ਉਰੇ 3-4 ਸਾਲ ਹੋ ਗਏ ਮੈਨੂੰ ਆਉਂਦੇ ਨੂੰ, 3 ਸਾਲ ਲਗਾਤਾਰ ਹੋ ਗਏ ਬਾਬਾ ਜੀ ਦੇ ਆਉਂਦੇ ਨੂੰ ਹੇਮਕੁੰਟ ਸਾਹਿਬ। ਤੇ ਪ੍ਰੋਗਰਾਮ ਹਰ ਵਾਰ ਦਾ ਹੀ ਬਣਦਾ ਏ, ਪਰ ਗੱਲ ਜੀ ਬਣਦੀ ਨਹੀਂ ਹੈਗੀ, ਥੱਕ ਜਾਂਦੇ ਆ ਮੋਟਰਸਾਈਕਲਾਂ ਤੇ। ਹੁਣ ਆਪਾਂ ਸਲਾਹ ਕਰ ਲਈ ਵੀ ਗੱਡੀ ਲੈ ਕੇ ਜਾਣੀ ਸੀ ਇਸ ਸਾਲ, ਤੇ ਜਾ ਕੇ ਹੁਣ ਆਪਾਂ ਦੇਖਦੇ ਇਸ ਸਾਲ ਤਾਂ ਜਾ ਹੀ ਰਹੇ ਆ, ਜਿੱਥੇ ਤੱਕ ਜਾਂਦੀ ਗੱਡੀ ਲੈ ਕੇ ਜਾਉਂਗੇ, ਅੱਜ ਨਹੀਂ ਰੁਕਦੇ ਹੈਗੇ ਇਸ ਵਾਰ। ਤੇ ਬਾਕੀ ਬਾਈ ਰੱਬ ਰਾਖਾ, ਕੱਲ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾ ਦੇਣਾ ਕਿਆ ਲੋਕੇਸ਼ਨ ਹੈ ਕਿਆ ਏ। ਸਾਤੇ ਪਹਿਲਾਂ ਵੀ ਬਥੇਰੇ ਗਏ ਹੋਣੇ ਆ ਹਨੀ, ਸਾਤੇ ਨਾਲ ਤੇ ਜ਼ਿਆਦਾ ਵੀ ਲੋਕ ਘੁੰਮੇ ਹੋਣੇ ਆ ਵੀ ਕਿੱਥੇ ਤੱਕ ਗਏ ਆ। ਵੀ ਜੇ ਹੋ ਸਕਦਾ ਏ ਜਿੱਥੇ ਤੱਕ ਸਾਨੂੰ ਏਰੀਆ ਪਤਾ ਹੋਇਆ ਆਪਾਂ ਤੁਹਾਨੂੰ ਜ਼ਰੂਰ ਦਿਖਾ ਦੇਣਾ। ਜਿਹੜੇ ਵੀਰ ਨਹੀਂ ਆ ਸਕਦੇ ਜਾਂ ਨਹੀਂ ਘੁੰਮ ਸਕਦੇ ਆ, ਉਹਨਾਂ ਨੂੰ ਆਪਾਂ ਨੂੰ ਬੈਠੇ ਬਿਠਾਏ ਨੂੰ ਦਰਸ਼ਨ ਕਰਾ ਦੇਣੇ। ਉੱਥੇ ਮੰਦਿਰ ਵੀ ਹੈ, ਮੰਦਿਰ 'ਚ ਵੀ ਜ਼ਰੂਰ ਜਾਵਾਂਗੇ ਜਿੱਦਾਂ ਦਾ ਵੀ ਇਹ ਹੋਇਆ। ਠੀਕ ਹੈ ਜੀ, ਆਪਾਂ ਬਸ ਵੀਡੀਓ ਆਪਾਂ ਜਿੱਥੇ ਤੱਕ ਜਿਹੜੀ ਆਪਾਂ ਦਿਖਾ ਸਕਦੇ ਹੋ ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ, ਬਾਕੀ ਚੈਨਲ ਨੂੰ ਸਬਸਕ੍ਰਾਈਬਰ ਕਰੀ ਜਾਇਓ, ਵੀਡੀਓ ਅੱਗੇ ਅੱਗੇ ਭੇਜੀ ਜਾਇਓ, ਸਾਨੂੰ ਵੀ ਹੌਸਲਾ ਹੁੰਦਾ ਏ ਤੇ ਨਾਲ ਸਾਡਾ ਵੀ ਅੱਗੇ ਜੀ ਕਰਦਾ ਘੁੰਮਣੇ ਨੂੰ ਵੀ ਹਾਂ ਸਾਡੀ ਕੋਈ ਵੀਡੀਓ ਦੇਖਦਾ ਏ ਜਾਂ ਸਾਨੂੰ ਕੋਈ ਹੌਸਲਾ ਦਿੰਦਾ ਏ ਵੀ ਅੱਗੇ ਜਾਈਏ, ਅਸੀਂ ਵੀ ਹੋਰ ਪਾਸੇ ਦਾ ਟੂਰ ਕੱਢੀਏ, ਹੈਨੇ।
ਪੂਰੀ ਡਿਟੇਲ 'ਚ ਦਿਖਾਵਾਂਗੇ, ਹਨਾ।
ਤੇ ਬਾਕੀ ਚਲੋ ਮਿਲਦੇ ਆ ਅਗਲੀ ਵੀਡੀਓ 'ਚ।
ਲੋ ਜੀ ਬਾਈ, ਆਪਾਂ ਪਹੁੰਚ ਗਏ ਬਦਰੀਨਾਥ। ਗੱਡੀ ਲਾਤੀ ਆਪਾਂ ਨੇ ਤੇ ਬਾਈ ਵਿਊ ਦੇਖ ਲਓ, ਬਹੁਤ ਸੋਹਣਾ ਵਿਊ ਹੈ ਉਰੇ। ਤੇ ਇਹ ਨੀਚੇ ਹੈਗਾ ਰਸਤਾ ਤੁਰਨੇ ਵਾਲਾ, ਇੱਥੇ ਗੱਡੀ ਨਹੀਂ ਹੈ ਆਉਂਦੀ ਜਾਂਦੀ, ਗੱਡੀ ਸਿਰਫ ਉੱਪਰ ਹੀ ਹੈ। ਬਾਕੀ ਇਸ ਸਾਈਡ ਜਾ ਕੇ 500 ਮੀਟਰ ਤੇ ਆਪਣਾ ਮੰਦਿਰ ਹੈ। ਮੰਦਿਰ 'ਚ ਜਾ ਕੇ ਮੱਥਾ ਟੇਕਦੇ ਆ, ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਤੇ ਬਾਕੀ ਬਾਈ ਵਿਊ ਚੈੱਕ ਕਰ ਲਓ, ਤੁਹਾਨੂੰ ਨਕਸ਼ਾ ਦਿਖਾ ਦਿੰਦੇ ਉਰੇ ਦਾ। ਨਕਸ਼ਾ ਇਹ ਬਣਾਇਆ ਬਾਈ, ਮਤਲਬ ਇੰਨਾ ਸੋਹਣਾ ਬਣਾਇਆ ਬਾਈ ਇਹ ਚੀਜ਼, ਜਿਹੜੀ ਚੀਜ਼ ਹੈਗੀ ਹੈ। ਆਪਾਂ ਇਸ ਟਾਈਮ ਜਿਹੜਾ ਉੱਪਰ ਵਾਲਾ ਹੈ, ਇਹਦੇ ਪਏ ਜੋ ਆਪਾਂ ਨੂੰ ਉਹ ਸਾਹਮਣੇ ਦਿਖ ਰਿਹਾ ਹੈ। ਬਾਕੀ ਚਲੋ ਅੱਗੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਸੋਨੂੰ ਤਾਂ ਲੱਗ ਗਿਆ ਕੰਬਣ।
ਬਈ ਠੰਡ ਹੈਗੀ ਉਰੇ।
ਠੰਡ ਤਾਂ ਹੈਗੀ ਹੈ। ਅਸੀਂ ਕਿਹਾ ਚਲੋ ਕਿਆ ਬੂਟ ਪਾਉਣੇ ਉੱਥੇ ਮੰਦਿਰ 'ਚ ਫੇਰ ਖੋਲ੍ਹਣੇ ਪੈਣੇ, ਨੇੜੇ ਹੀ ਹੈ। ਲੌਕ ਲਾਤਾ ਗੱਡੀ ਨੂੰ? ਬਸ ਠੀਕ ਹੈ। ਤੇ ਬਾਈ ਸਫਾਈ ਇੰਨੀ ਹੈ ਵੀ ਬਾਹਰ ਵਾਲੀ ਫੀਲਿੰਗ ਆ ਰਹੀ ਹੈ ਉਰੇ ਵੀ। ਠੰਡ ਬਹੁਤ ਹੈ। ਠੰਡ ਤਾਂ ਹੋਣੀ ਹੈ ਪੁੱਤ, ਬਰਫ਼ ਤੇ ਤਾਂ ਹੈਗੀ ਆ, ਉਹ ਦੇਖ ਕਿੰਨੀ ਬਰਫ਼ ਉੱਪਰ।
ਤੇ ਕੋਟ ਕੂਟ ਪਾ ਲਓ।
ਕੋਟ ਪਾਇਆ ਵਾ ਤਾਂ ਹੈ ਤਾਂ। ਬਾਈ ਬਰਫ਼ ਤਾਂ ਉਰੇ ਹਰ ਇੱਕ ਪਹਾੜੀ ਪਰ ਹੀ ਹੈ, ਵੀ ਕੋਈ ਹੈ ਨਹੀਂ ਇੱਦਾਂ ਦੀ। ਸਾਹਮਣੇ ਹੀ ਪਹਾੜੀ ਹੈ, ਉੱਧਰ ਵੀ ਬੱਦਲ ਹੈ ਤੇ ਇੱਧਰ ਬਰਫ਼ ਪਈ ਵੀ ਹੈ, ਧੁੱਪ ਪੈ ਰਹੀ ਹੈ, ਬੜਾ ਸੋਹਣਾ ਵਿਊ ਲੱਗ ਰਿਹਾ ਹੈ। ਲੋ ਜੀ ਬਾਈ, ਆਪਾਂ ਪਹੁੰਚ ਗਏ ਮੰਦਿਰ ਦੇ ਨੇੜੇ ਤੇ ਸੋਨੂ ਵੀਰ ਦਾ ਸੁਨੇਹਾ ਆਇਆ ਏ।
ਬਾਈ, ਮੇਰੇ ਘਰ ਤੋਂ ਸੁਨੇਹਾ ਆਇਆ, ਇਹ ਮੇਰੀ ਵੀਡੀਓ ਪੈਣੀ ਚਾਹੀਦੀ ਹੈ ਬਾਈ।
ਜ਼ਰੂਰ ਜੀ, ਜ਼ਰੂਰ।
ਉਲਾਂਭਾ ਦਿੱਤਾ।
ਵੀਡੀਓ ਅਪਲੋਡ ਨਹੀਂ ਨਾ ਹੋਈ ਹੈ, 2-3 ਦਿਨ ਹੋ ਗਏ।
ਘਰ ਤੋਂ।
ਬਾਕੀ ਤੁਹਾਨੂੰ ਦਿਖਾਉਂਦੇ ਆਪਾਂ।
ਵੈਸੇ ਤਾਂ ਅਸੀਂ ਹਰ ਇੱਕ
ਮੰਦਿਰ ਸਾਹਿਬ ਦੇ ਦਰਸ਼ਨ ਕਰਾਉਂਦੇ ਤੁਹਾਨੂੰ। ਆਹ ਦੇਖ ਲਓ ਬਈ। ਲੋ ਜੀ ਬਾਈ, ਮੰਦਿਰ ਦੇ ਕਰੋ ਦਰਸ਼ਨ, ਸਾਹਮਣੇ ਹੈ ਜੀ। ਤੇ ਭੀੜ ਬਹੁਤ ਹੈ। ਇੱਕ ਉਹ ਜਾ ਰਿਹਾ ਪੁਲ ਤੇ ਇੱਕ ਇਸ ਸਾਈਡ ਨੂੰ ਜਾ ਰਿਹਾ ਹੈ।
आओ ਵੀਰ ਜੀ, ਪ੍ਰਸਾਦ ਵਗੈਰਾ, ਤੁਲਸੀ ਮਾਲਾ।
ਇਹ ਬਈ ਪ੍ਰਸਾਦ ਉਰੇ ਮੰਦਿਰ ਵਾਸਤੇ ਹੀ। ਵਿਊ ਬਹੁਤ ਸੋਹਣਾ ਹੈ ਉਰੇ। ਬਾਕੀ ਚਲੋ ਤੁਹਾਨੂੰ ਦਿਖਾਉਂਦੇ ਆ ਜੀ। ਉਹ ਆਉਣ ਵਾਲਾ ਰਸਤਾ ਜੀ, ਵੈਸੇ ਜਾਈ ਵੀ ਜਾਂਦੇ ਲੋਕ। ਇੱਧਰ ਸ਼ਾਇਦ ਜਾਣੇ ਵਾਲਾ ਹੈ, ਵੈਸੇ ਉੱਧਰ ਨਿਕਲ ਰਹੇ ਆ। ਬਾਕੀ ਚਲੋ ਜਾ ਕੇ ਪੁੱਛ ਕੇ ਆਪਾਂ ਤੁਹਾਨੂੰ ਉਸ ਹਿਸਾਬ ਨਾਲ ਦੱਸਦੇ ਆ।
ਲੋ ਬਾਈ, ਮੱਥਾ ਟੇਕਣਾ ਤਾਂ ਉਰੇ ਮੁਸ਼ਕਿਲ ਹੈ ਆਪਣਾ, ਠੀਕ ਹੈ ਜੀ। ਤੇ ਲਾਈਨ ਬਹੁਤ ਲੰਬੀ ਹੈ ਇੱਧਰ ਨੂੰ ਜਾ ਕੇ, ਤੇ ਉਹ ਉੱਧਰ ਨੂੰ ਜਾ ਹੋਣਾ, ਫਿਰ ਉੱਧਰ ਤੇ ਉਹ ਤੱਕ ਹੈ ਲਾਈਨ, ਫਿਰ ਉੱਧਰ ਤੋਂ ਵਾਪਸ ਦੂਸਰੀ ਸਾਈਡ ਆਉਣਾ ਤੇ ਦੂਜੀ ਸੱਜੀ ਸਾਈਡ, ਫਿਰ ਇੱਥੇ ਤੱਕ ਉਹ ਉੱਥੇ ਆ ਕੇ ਟੇਕ ਹੋਣਾ ਮੱਥਾ ਜੀ। ਤਾਂ ਆਪਾਂ ਉਰੀ ਤੋਂ ਦਰਸ਼ਨ ਚੱਲ ਪੈਣਾ। ਤੇ ਬਾਕੀ ਆਪਾਂ ਥੋੜ੍ਹਾ ਚੱਲੇ ਹਾਂ, ਇੱਥੇ ਪਾਰਵਤੀ ਇਸ਼ਨਾਨ ਕਰਦੇ ਹੁੰਦੇ ਤੇ ਨੇ ਪਾਰਵਤੀ, ਉੱਥੇ ਜਾਣਾ। ਜਿਵੇਂ ਆਪਣੇ ਹੇਮਕੁੰਟ ਸਾਹਿਬ ਹੈ ਵੀ ਇੱਥੇ ਗਰਮ ਪਾਣੀ ਹੁੰਦਾ ਹੈ, ਤੇ ਇੱਥੇ ਵੀ ਅੱਜ ਉੱਦਾਂ ਹੀ ਗਰਮ ਪਾਣੀ ਹੈ, ਉੱਦਾਂ ਹੀ ਰਹਿੰਦਾ ਹੈ, ਨਾਲ ਠੰਡਾ ਪਾਣੀ ਚੱਲਦਾ ਹੈ, ਉੱਥੇ ਗਰਮ ਪਾਣੀ ਹੈ। ਤੇ ਤੁਹਾਨੂੰ ਦਿਖਾ ਦਿੰਦੇ ਉੱਥੇ ਜਾ ਕੇ, ਅੱਜ ਵੀ ਇਸ਼ਨਾਨ ਕਰ ਰਹੇ ਹਾਂ ਜਿੱਥੇ ਪਾਰਵਤੀ ਜੀ ਇਸ਼ਨਾਨ ਕਰਦੇ ਤੇ ਇੱਦਾਂ ਹੀ। ਤੇ ਇਹ ਮੰਦਿਰ ਦਾ ਜੀ, ਬਾਕੀ ਤੁਹਾਨੂੰ ਦਿਖਾ ਦਿੰਦੇ ਆ, ਭਾਫ ਤੁਹਾਨੂੰ ਨਿਕਲਦੀ ਦਿਖੇਗੀ ਹੋਣੀ। ਤੇ ਨਾਲ ਠੰਡਾ ਪਾਣੀ ਚੱਲਦਾ। ਹੇਮਕੁੰਟ ਸਾਹਿਬ ਵੀ ਇੱਦਾਂ ਹੀ ਹੈ, ਤੇ ਆਪਾਂ ਤੁਹਾਨੂੰ ਜਾ ਕੇ ਦੇਖ ਲੈਂਦੇ, ਠੀਕ ਹੈ ਬਾਈ। ਲੋਕ ਉਰੇ ਪੂਜਾ ਕਰਾ ਰਹੇ ਆ, ਠੀਕ ਹੈ ਜੀ, ਆਪਣੇ ਆਪਣੇ ਇਹ ਪੰਡਤਾਂ ਨਾਲ ਚੱਲ ਰਹੀ ਗੱਲਬਾਤ, ਤੇ ਤੁਹਾਨੂੰ ਦਿਖਾ ਦਿੰਦੇ ਹਾਂ ਅੱਗੇ। ਭੀੜ ਤਾਂ ਬਾਈ ਥੱਲੇ ਬਹੁਤ ਹੈ, ਲੋਕ ਬਹੁਤ ਬਹੁਤ ਦੂਰ ਤੇ ਆਏ ਵੇ ਆ। ਅਸੀਂ ਬਹੁਤ ਦੂਰ ਦੂਰ ਦੇ ਨੰਬਰ ਦੇਖੇ ਗੱਡੀਆਂ ਦੇ ਵੀ, ਜਿੱਥੇ ਜਿੱਥੇ ਤੇ ਆਉਂਦੇ ਲੋਕ ਵੀ ਕਹਿ ਨਹੀਂ ਸਕਦੇ ਆਪਾਂ। ਲੋ ਬਾਈ, ਉਰੇ ਪਾਰਵਤੀ ਜੀ ਇਸ਼ਨਾਨ ਕਰਦੇ ਹੁੰਦੇ ਤੇ ਇਹ ਗਰਮ ਪਾਣੀ ਹੈ ਉੱਦਾਂ ਹੀ। ਗੁਰਬਾ ਧੋ ਲਾ ਪੁੱਤ ਹੱਥ, ਹੱਥ ਧੋ ਲਾ, ਗਰਮ ਪਾਣੀ ਹੈ, ਧੋ ਲਾ, ਧੋ ਲਾ, ਬਹਿ ਜਾ, ਬਹਿ ਜਾ, ਬਹਿ ਜਾ, ਧੋ ਲਾ। ਉਰੇ ਕੀ ਸਟੋਰੀ ਹੈ? ਪਾਰਵਤੀ ਜੀ ਨਹਾਉਂਦੇ ਹੁੰਦੇ ਤੇ ਉਰੇ ਗਰਮ ਪਾਣੀ ਨਾਲ ਠੰਡਾ ਪਾਣੀ ਚੱਲਦਾ ਹੈ, ਨਾਲ ਉਰੇ ਗਰਮ ਪਾਣੀ, ਪੂਰਾ ਸੇਕ ਪੂਰਾ ਮਾਰ ਰਿਹਾ। ਤੇ ਬਾਈ ਉੱਦਾਂ ਹੀ ਆ ਰਿਹਾ ਪਾਣੀ। ਬਹੁਤ ਲੋਕ ਇਸ਼ਨਾਨ ਕਰਦੇ ਜੀ। ਪਹਿਲਾਂ ਆਪਾਂ ਉੱਪਰ ਤੇ ਦਿਖਾਇਆ ਤਾਂ, ਤੇ ਇੱਕ ਆਪਣਾ ਉਰੇ ਵੀ ਹੈਗਾ ਏ, ਉਰੇ ਵੀ ਹੋ ਰਿਹਾ ਇਸ਼ਨਾਨ, ਤੇ ਉਰੇ ਪੂਜਾ ਵੀ ਕਰਦੇ ਆ। ਤੇ ਲੋਕ ਬੜੀ ਦੂਰ ਦੂਰ ਤੇ ਆਏ ਵੇ ਹੋਣੇ। ਬਾਹਰ ਠੰਡ ਹੈ ਬਾਈ, ਅੰਦਰ ਪਾਣੀ ਗਰਮ ਹੈ। ਰੱਬ ਅੱਜ ਵੀ ਹੈਗਾ ਏ। ਤੇ ਅੰਦਰ ਮੰਦਰ ਹੈ ਜੀ। ਬਾਕੀ ਚਲੋ ਦੇਖਦੇ ਦੂਸਰੀ ਸਾਈਡ ਨੂੰ ਜਾ ਕੇ ਜੀ। ਗੁਰਬਾਜ, ਪਾਣੀ ਗਰਮ ਤਾਂ ਕਿੰਨਾ ਕੁ? ਐਨ ਨਲਾ ਦਈਏ? ਨਹਾਉਣਾ ਨਹੀਂ? ਕਾਹਤੇ? ਹੁਣ ਤਾਂ ਦੇਖ ਲਿਆ ਪਾਣੀ ਗਰਮ ਹੈ। ਹੈਂ? ਜ਼ਿਆਦਾ ਹੀ ਗਰਮ ਹੈ। ਅੱਛਾ, ਚਲੋ ਬਾਕੀ ਬਾਈ ਦਿਖਾਉਂਦੇ ਤੁਹਾਨੂੰ ਅੱਗੇ।
ਬਾਈ ਗਰਮ ਪਾਣੀ ਪੂਰਾ ਰਿੱਝਦਾ ਪਿਆ ਹੈ। ਪੰਜ ਇਸ਼ਨਾਨੇ ਕਰ ਲਏ, ਜ਼ਿਆਦਾ ਤਾਂ ਆਪਾਂ ਨਹਾ ਨਹੀਂ ਸਕਦੇ। ਚਲੋ ਬਾਕੀ ਮੱਥਾ ਟੇਕ ਲੈਂਦੇ, ਲਾਈਨ 'ਚ ਲੱਗਣ ਲੱਗੇ ਆ। ਜੇ ਟੇਕ ਹੋ ਜਾਵੇ ਤਾਂ ਵਧੀਆ ਗੱਲ ਹੈ, ਬਾਕੀ ਆਪਾਂ ਫਿਰ ਅੱਗੇ ਜਾਣਾ ਤਾਂ ਦੇਖਦੇ ਹਾਂ। ਬਾਕੀ ਸੱਚੀ ਪਾਣੀ ਗਰਮ ਬਹੁਤ ਹੈ। ਚਲੋ ਬਾਕੀ ਅੱਗੇ ਮਿਲਦੇ ਹਾਂ।
ਇਹ ਕਹਿੰਦੇ ਹੁਣ ਜੱਫੇ ਹੀ ਪਾਣੀ ਮੇਰੇ ਖਿਆਲ ਚ।
ਚਲੋ ਜੀ।
ਗਰਮ ਹੈ ਪਾਣੀ ਵੀ ਉਸੀ ਟਾਈਮ ਤੇ।
ਲਓ ਜੀ, ਗੁਰਬਾਜ ਸਿੰਘ ਪਹੁੰਚ ਗਏ ਬਦਰੀਨਾਥ ਦੇ ਮੰਦਿਰ 'ਚ। ਠੀਕ ਹੈ, ਲਓ ਜੀ ਬਾਈ, ਦਰਸ਼ਨ ਕਰ ਲਓ ਨੇੜੇ ਤੋਂ। ਘੰਟਾ ਬਹੁਤ ਬੜਾ ਲੱਗਿਆ ਹੋਇਆ। ਰੱਬ ਮਿਹਰ ਕਰੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਬਦਰੀਨਾਥ ਮੱਥਾ।
ਲਓ ਜੀ ਬਾਈ, ਉਰੇ ਭੀੜ ਸੀਗੀ ਬਹੁਤ ਜ਼ਿਆਦਾ ਤੇ ਮੰਦਿਰ ਹੈਗਾ 9:30 ਵਜੇ ਤੱਕ ਖੁੱਲ੍ਹਾ, ਤੇ ਉਹਦੇ ਕਰਕੇ ਆਪਾਂ ਨੇ ਵੀਡੀਓ ਮਤਲਬ ਨਹੀਂ ਅੰਦਰ ਦਿਖਾ ਸਕਦੇ, ਤਾਂ ਕਰਕੇ ਆਪਾਂ ਮੱਥਾ ਵੀ ਨਹੀਂ ਟੇਕਣ ਗਏ। ਭੀੜ ਤੀ ਬਹੁਤ ਜ਼ਿਆਦਾ, ਅਸੀਂ ਥੱਕੇ ਹੋਏ ਤੇ ਉਹਦੇ ਕਰਕੇ ਅਸੀਂ ਅੱਧ 'ਚੋਂ ਹੀ ਮੁੜ ਆਏ ਤੇ ਥੋੜ੍ਹਾ ਜਿਹਾ ਉਹਦੇ ਥਕਾਵਟ ਕਰਕੇ ਅਸੀਂ ਨਹੀਂ ਗਏ ਅੰਦਰ। ਤੇ ਬਾਕੀ ਤੁਹਾਨੂੰ ਦਰਸ਼ਨ ਆਪਾਂ ਤਾਂ ਕਰਾਤੇ, ਦਿਖਾਤਾ ਜਿੰਨਾ ਕੁ ਦਿਖਾ ਸਕਦੇ ਤੇ। ਬਾਕੀ ਗੁਰਬਾਜ ਸਿੰਘ ਠੀਕ ਹੈ, ਚੱਲੀਏ, ਠੰਡ ਲੱਗਦੀ ਆ ਹਨੀ। ਆਪਾਂ ਜਾ ਕੇ ਹੁਣ ਰੈਸਟ ਕਰੀਏ, ਕਿਉਂ ਉੱਪਰ ਤੇ ਇਦਾਂ ਹੀ ਉਤਰੇ ਹੋਏ ਆ ਇਹ ਸ੍ਰੀ ਹੇਮਕੁੰਟ ਸਾਹਿਬ ਤੋਂ, ਉਹਦੇ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਚੱਕਰ ਪੈ ਰਿਹਾ ਹੈ। ਲਾਈਨ 'ਚ ਗਏ ਤੇ ਲੱਗਣ, ਪਰ ਨਹੀਂ ਲੱਗ ਸਕੇ। ਚਲੋ ਬਾਕੀ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ। ਲਓ ਜੀ, ਇਹ ਹੈ ਬਦਰੀਨਾਥ ਦਾ ਬਾਜ਼ਾਰ, ਠੀਕ ਹੈ ਜੀ। ਸਾਹਮਣੇ ਮੰਦਿਰ ਹੈ, ਬਹੁਤ ਸੋਹਣਾ ਲੱਗ ਰਿਹਾ ਵੀਰੇ ਵੀ, ਐਨ ਡੈਕੋਰੇਸ਼ਨ ਵਗੈਰਾ ਕਰੀ ਵੀ ਹੈ। ਆਹ ਸਾਡੇ ਬੰਦੇ ਥੱਕੇ ਫਿਰਦੇ ਆ, ਇਹਨਾਂ ਦਾ ਔਖਾ ਏ, ਥੱਕੇ ਫਿਰਦੇ। ਹੁਣ ਢਾਬਾ ਢੂਬਾ ਦੇਖ ਕੇ ਰੋਟੀ ਖਾਈਏ।
ਬਾਈ, ਪ੍ਰਸ਼ਾਦਾ ਛਕਿਆ ਜਾਵੇ।
ਠੀਕ ਹੈ।
ਜ਼ਰੂਰ ਜੀ, ਥੱਕੇ ਹੋਏ ਆ।
ਸਹਿਣ ਸ਼ਕਤੀ ਮੁੱਕ ਗਈ।
ਮੁੱਕ ਗਏ, ਸੈੱਲ ਖਤਮ ਹੋ ਗਏ।
ਸੈੱਲ ਮੁੱਕ ਗਏ।
ਭਾਜੀ ਅਸੀਂ ਬਹੁਤ ਟਾਈਮ ਲੱਗਦਾ।
ਟਾਈਮ ਵੀਰੇ ਵਾਧੂ ਹੈ।
ਹੁਣ ਤਾਂ ਹੋਣਾ ਹੀ ਨਹੀਂ ਦਰਸ਼ਨ ਸਾਡੇ, ਹੁਣ ਨਹੀਂ ਹੋਣੇ ਬਾਈ।
ਮੁਸ਼ਕਲ ਹੈ ਵੀਰੇ।
ਉਹ ਵੈਸੇ
ਸਵੇਰੇ 4 ਵਜੇ, 4 ਵਜੇ ਆ ਜਾਓ ਜੀ, ਉਰੀ ਰਹਿਣਾ ਤੁਸੀਂ, 4-5 ਵਜੇ ਆ ਜਾਓ।
ਸੋਨੂੰ ਇਹਨਾਂ ਨੇ ਜਵਾਬ ਵੀ ਦਿੱਤਾ ਕਿ ਕਹਿੰਦੇ
ਬਾਕੀ ਜਵਾਬ ਦਈ ਜਾਂਦੇ ਨੇ।
ਪਤਾ ਨਹੀਂ ਵੀਆਈਪੀ।
ਚਲੋ ਵੀਆਈਪੀ, ਆਪਾਂ ਪਹਿਲੀ ਵਾਰ ਆਏ ਹਾਂ, ਪਤਾ ਨਹੀਂ ਇੰਨਾ।
ਵੀ ਜਾਣੀ ਕਿ ਚੱਲ ਦਰਸ਼ਨ ਹੋ ਗਏ ਵੀਰੇ, ਬਹੁਤ ਹੈ। ਚਲੋ ਬਾਕੀ ਬਾਈ ਬਾਜ਼ਾਰ ਦੇਖ ਲਓ ਬਦਰੀਨਾਥ ਦਾ। ਚਲੋ ਬਾਕੀ ਮਿਲਦੇ ਬਾਈ ਅੱਗੇ।
ਇਹ ਵੀ ਹੈ ਬਾਈ, ਕਹਿ ਨਹੀਂ ਸਕਦੇ ਆਪਾਂ ਵੀ ਕਿਆ ਏ, ਪਰ ਊਂ ਜਿਹੜੇ ਹਿਸਾਬ ਦੀ ਚੀਜ਼ ਬਣਾਈ ਵੀ ਹੈ, ਸ਼ਿਵਲਿੰਗ ਬਣਾਈ ਵੀ ਹੈ ਤੇ ਡਗਾ ਵੀ ਪਿਆ ਏ। ਇਹ ਮੈਨੂੰ ਲੱਗਦੀ ਜਿਵੇਂ ਆਪਣੇ ਲੈ ਕੇ ਜਾਂਦੇ ਹੁੰਦੇ ਨਾ, ਉਹ ਚੀਜ਼ ਆ, ਮਾੜੀ ਤੇ ਆਪਾਂ ਲੈ ਕੇ ਜਾਂਦੇ ਹੁੰਦੇ, ਉਹ ਚੀਜ਼ ਹੈ ਵੀ। ਉਹ ਹੋਟਲ ਵਗੈਰਾ ਬਹੁਤ ਵਧੀਆ ਬਾਈ ਕਰੇ ਪਏ ਤਿਆਰ। ਚੀਜ਼ਾਂ ਉਰੇ ਬਹੁਤ ਸੋਹਣੀਆਂ ਸੋਹਣੀਆਂ ਰੱਖੀਆਂ ਵੀਆਂ। ਇਹ ਮੰਦਰ, ਸਮਾਨ ਉਰੇ ਬਹੁਤ ਆ ਪਿੱਤਲ ਦਾ, ਜਿਹੜਾ ਮਰਜ਼ੀ ਲੈ ਲਓ। ਮਤਲਬ ਬਹੁਤ ਸੋਹਣੇ ਸੋਹਣੀਆਂ ਚੀਜ਼ਾਂ ਬਣਾਈਆਂ ਹੋਈਆਂ ਏ। ਬਾਕੀ ਦੇਖ ਲਓ, ਬਹੁਤ ਸੋਹਣੀਆਂ ਸੋਹਣੀਆਂ ਮੂਰਤੀਆਂ ਬਣਾ ਕੇ ਰੱਖੀਆਂ ਹੋਈਆਂ ਜੀ।
ਗਰਮ ਗਰਮ ਜਲੇਬੀਆਂ।
ਅਮਰਤ ਕਹਿੰਦਾ ਮੈਂ ਜਲੇਬੀਆਂ ਕੱਢਣੀਆਂ।
ਬਹੁਤ ਵਧੀਆ ਬਣਿਆ।
ਫ੍ਰੈਗਨੈਂਸ।
ਤੂੰ ਅੰਗਰੇਜ਼।
ਫ੍ਰੈਗਨੈਂਸ ਆ ਰਹੀ ਹੈ।
ਹਾਂ, ਬਹੁਤ ਸੋਹਣੀ ਆ ਰਹੀ ਹੈ।
ਬਹੁਤ ਸੋਹਣੀ ਆ ਰਹੀ ਖੁਸ਼ਬੂ, ਠੀਕ ਹੈ ਵੀ। ਪੀ ਕੇ ਦੇਖਿਓ, ਥੋੜੀ ਜਿਹੀ ਮਲਾਈ ਪਾਉਂਦੇ ਵਿੱਚ।
ਕੇਸਰ ਦਾ ਲੱਗ ਰਿਹਾ ਹੈ ਵੀ ਆ ਰਿਹਾ
ਹਾਂ, ਕੇਸਰ ਲੱਗ ਰਿਹਾ ਜੀ,
ਕੇਸਰ ਪਾਇਆ ਵਾ ਇੱਧਰ, ਓਰੀਜਨਲ ਹੀ ਮਿਲਣਾ ਕੇਸਰ, ਆਪਣੇ ਵਾਲਾ
ਕੇਸਰ ਦਾ।
ਡੁਪਲੀਕੇਟ ਨੇ।
ਦੂਆ ਨਹੀਂ, ਪਲਾਸਟਿਕ। ਠੀਕ ਹੈ ਵੀ।
ਅੱਛਾ, ਚਲੋ
ਇਹ ਥੋੜਾ ਜਿਹਾ ਇਹਨਾਂ ਨੇ ਕਰੀਮ ਪਾ ਕੇ ਦੇਣੀ, ਬਾਕੀ ਦੁੱਧ। ਆ ਜਾ ਬਾਈ, ਨਹੀਂ ਤਾਂ ਮੈਂ ਆਪ ਬਣਾਉਣ ਲੱਗਿਆ ਤਾਂ ਹੁਣ
ਔਰ
ਹਾਂ,
ਬਣਾ ਲਈਏ।
ਦੱਸ ਫਿਰ ਹੁਣ ਕਿੱਦਾਂ ਗਲਾਸ ਕਿਸ ਤਰ੍ਹਾਂ,
ਗਲਾਸ ਕਿਤਨੇ?
50 रुपये का।
50 ਰੁਪਏ ਦਾ ਗਲਾਸ।
कैसे कैसे जलेबी साथ में
जलेबी 40 रुपये का 100 ग्राम।
ਲੱਗ ਤੇ
हाँ,
साथ में नहीं देगा, साथ में नहीं देगा भाई।
ਉਹ ਐਸੇ ਨਾ ਕਰ ਭਾਈਚਾਰਾ
ये बंदा कहना साथ में नहीं देगा जलेबी।
ਜਿੱਦਾਂ ਤੇਰੀ ਇੱਛਾ ਉਦਾਂ ਕਰਦੇ, ਪਰ ਵਧੀਆ ਜੀ ਚੀਜ਼ ਬਣਾਈ ਹੈ।
ਚਲੋ ਦਿਖਾਉਂਦੇ ਤੁਹਾਨੂੰ ਕਿੱਦਾਂ ਬਣਾਉਂਦਾ ਬੰਦਾ।
90 ਰੁਪਏ ਚ ਪੈ ਜਾਣਾ ਸਿਸਟਮ, ਠੀਕ ਹੈ। ਪਰ ਆਏ ਆ, ਦੂਰ ਆਏ ਆ, ਖਾ ਪੀ ਕੇ ਦੇਖ ਕੇ ਟੇਸਟ ਕਰਕੇ ਜਾਣਾ ਚਾਹੀਦਾ।
ਦੇਖ ਕੇ ਜਾ।
चलो वीर जी थोड़ा इधर हो जाओ,
ਨਹੀਂ, ਮੈਂ ਹੀ ਬਣਾਉਂਗਾ।
लो बना लो फिर।
ਖੜ ਜਾ, ਮੈਂ
बढ़िया बनाना भाई।
ਨਹੀਂ, ਚੈੱਕ ਕਰਨਾ ਵੀ ਕਿਆ ਕੁਛ ਪਾਉਂਦਾ ਹੈ।
हाँ हाँ, मीठा मीठा।
ਖੜ ਜਾ, ਖੜ ਜਾ, ਖੜ ਜਾ।
ਇਹ ਮਤਲਬ ਨੀਚੇ ਵਾਲਾ ਦੁੱਧ ਹੋ ਗਿਆ ਹਨੀ,
हाँ
ये कड़ा हुआ दूध है।
ਨੀਚੇ ਵਾਲਾ ਹੋ ਗਿਆ। ਇਹ ਵੀ ਪਾਉਂਗਾ
ये भी, हाँ ये भी ऊपर से पाऊंगा।
ਗਲਾਸ ਵਿੱਚ ਪਾਉਂਗਾ ਮਤਲਬ। ਹਾਂ, ਅਸੀਂ ਪੀਂਦੇ ਰਹਿੰਦੇ ਆ।
हाँ
ਕੇਸਰ ਜਿਹੜਾ ਇਹ ਪੀਲਾ ਹੋਇਆ ਵਾ, ਇਹ ਕੇਸਰ ਨੇ ਕਰਿਆ ਵਾ।
टकाने से
सारा डाल देंगे गिलास।
ਨਹੀਂ ਨਹੀਂ, ਮੈਂ ਸਾਰਾ ਫਿਰ ਤੂੰ ਜੱਗ ਚ ਪਾ ਦੇ ਤਾਂ ਵੀ ਨਹੀਂ ਆਉਣਾ, ਪੀ ਤਾਂ ਅਸੀਂ ਲੈਣਾ।
एक गिलास
नहीं, ये टकाने से।
ਮੇਰੀ ਬਾਤ ਸੁਣ, ਇਹ ਜਿਹੜਾ ਪੀਲਾ ਹੋਇਆ ਵਾ, ਯੈਲੋ ਹੋਇਆ ਹੋਇਆ, ਇਹ ਕੇਸਰ ਨੇ ਕੀਆ ਹੁਆ ਹੈ।
केसर भी है थोड़ा हल्दी में।
अच्छा, हल्दी भी डाला हुआ है
हाँ हल्का।
ਲੈ ਬਈ, ਆਹ ਗਲਾਸ ਚ ਪਾਈ ਸਾਨੂੰ ਤਾਂ।
इसमें डालना, कुल्हड़ वाले में।
हाँ,
ये मिट्टी का है,
हाँ
मुझे ये बताओ, इसको आप क्या बोलते हो?
कुल्हड़
कुल्हड़ ही बोलते
सेम ही है।
सेम।
दादा कुल्हड़ी बोलते हैं उसका नाम, कुल्हड़ी तो कुल्हड़ी बोलते
क्या पता
ओ नहीं, आपके यहाँ स्टेट अलग हो गई ना।
क्या बोलता है?
मेरे को लग रहा है गैस ही बड़ी।
इसको क्या बोलते हैं आप?
इसको क्या बोलते हो?
कढ़ाई।
हमारे कढ़ाई वाला दूध बोलते हैं।
हमारा वाला भी।
आप कढ़ाई बोल रहे हैं।
हमारे गढ़वाली में इसको बोलते हैं बजा।
बजा।
वही बात आ गई ना, अलग हो गया ना काम।
ये बात है।
ले भाई ये।
जलेबी साथ में नहीं देगा?
लड़ाई तो हमारी हिंदी में हो गई ना।
100 ग्राम जलेबी कर दो।
जलेबी खानी?
100 ਗ੍ਰਾਮ ਕਰ ਦੇ, ਉੱਚੇ ਸਾਰੀ ਖਾ ਲਾਂਗੇ।
चल भाई, गरम गरम बना।
ਸਵਾਦ ਹੀ ਲੈਣਾ ਦੁੱਧ ਨਾਲ, ਜਿੱਦਾਂ ਮਰਜ਼ੀ ਹੋਇਆ।
बिल्कुल भाई, बिल्कुल।
गरम गरम बनेगी भैया, ठीक है?
ਹਾਂ, ਬਿਲਕੁਲ ਗਰਮ ਚਾਹੀਦੀ ਹੈ, ਦੁੱਧ ਹੈਗਾ ਹੀ ਗਰਮ। ਬਾਕੀਆਂ ਨੂੰ ਦੁੱਧ ਕਿ ਇਹ ਟੈਸਟਿੰਗ ਵਾਸਤੇ ਅਲੱਗ ਤੇ?
टेस्टिंग किया और बनाना।
भाई, जितने खड़े सभी को बनाना है।
बनाने हैं भाई।
ये खड़ा है एक लड़का भाई, ये नहीं दिखा तुझे?
ऐसा मत
इतना तगड़ा है यार, 10 सभी खड़े हैं।
ਕਰੋ। ਇੰਨਾ ਕੁ ਤਾਂ ਮਾਲ ਪੈਂਦਾ ਹੀ ਹੈ। ਲੋ ਜੀ, ਇਹ ਪਾਣੀ ਵਾਲੀ ਬੋਤਲ 'ਚ ਪਾਤਾ ਪਤੰਦਰ ਨੇ।
गंगा चैनल बता देते हैं आपको।
हाँ जी सर, खोल।
जलेबी गर्मे गर्म। वाह जी वाह। हमारे ना कपड़े में डालते इसको।
हाँ, कपड़े नहीं, इसको ये ऐसे रख दे।
<laughs> ਇਹ ਬੰਦਾ ਮੈਨੂੰ ਤੇਜ਼ ਲੱਗਦਾ ਥੋੜਾ ਜਿਹਾ। ਲੈ ਵੀ ਜਲੇਬੀ ਕਰਤੀ ਬੰਦੇ ਨੇ ਤਿਆਰ ਨਾਲ ਦੀ ਨਾਲੇ, ਠੀਕ ਹੈ। ਚਲੋ ਵਧੀਆ, ਤੁਹਾਡਾ ਬਾਈ ਕੰਮ ਵੱਧ ਤੇ ਵੱਧ ਚੱਲੇ। ਲੈ ਵੀ ਦੁੱਧ। ਹਾਂ ਬਾਈ, ਕਿੱਦਾਂ ਸਵਾਦ ਹੈ?
हेलो।
ਵਾਹ ਬਾਈ ਵਾਹ। ਲੈ ਵੀ ਗੁਰਬਾਜ ਨੂੰ ਮਲਾਈ ਪਾਤੀ ਬਾਈ ਨੇ ਪੂਰੀ, ਵੀ ਬੱਚਾ ਇਹ ਥੱਕ ਨਾ ਜਾਵੇ।
ये वहीं पर, ये मानव कल्याण के सामने।
ਬਾਕੀਆਂ ਨੂੰ ਵੀ ਮਿਲ ਗਿਆ।
ਬਾਈ, ਬਹੁਤ ਸਵਾਦ ਹੈ, ਘੈਂਟ ਬਣਿਆ ਹੋਇਆ।
ਹਾਂ, ਐਨ ਵਧੀਆ।
ਪਹਿਲੀ ਵਾਰ ਪੀਤਾ ਜ਼ਿੰਦਗੀ 'ਚ ਮੈਂ। ਇਹ ਮਤਲਬ ਬਣਿਆ ਹੋਇਆ, ਹਾਂਜੀ।
ਪਹਿਲੀ ਵਾਰ? ਅੰਮ੍ਰਿਤਸਰ ਬਹੁਤ ਹੋਇਆ ਰਹੇ।
ਮੈਂ ਪੀਤਾ ਪਹਿਲੀ ਵਾਰ।
ਇਹ ਨਾ ਪੂਰਾ ਕੜਿਆ ਵਾ ਹੁੰਦਾ ਸੋਨੂੰ, ਐਨ ਪੂਰਾ।
ਪੀਤਾ, ਪਰ ਬਹੁਤ ਸਵਾਦ ਬਣਿਆ ਹੋਇਆ ਯਾਰ।
ਲੋ ਜੀ।
ਇਹ ਘੈਂਟ ਚੀਜ਼।
ਲੋ ਜੀ ਬਾਈ, ਅਸੀਂ ਆ ਗਏ ਬਦਰੀਨਾਥ ਤੋਂ ਥੋੜਾ ਜਿਹਾ ਅੱਗੇ, ਅੱਧਾ ਕਿਲੋਮੀਟਰ। ਤੇ ਆਪਾਂ ਹੁਣ ਜਾਣਾ ਤਾਂ ਹੈਗਾ ਤਾਂ ਅੱਗੇ ਨੂੰ, ਚੱਲੇ ਵੀ ਐ, ਠੀਕ ਹੈ। ਤੇ ਅੱਗੇ ਹੈਗਾ ਆਰਮੀ ਏਰੀਆ।
ਹਨੇਰਾ ਵੀ ਹੋ ਗਿਆ।
ਹਨੇਰਾ ਹੋ ਗਿਆ ਆਪਾਂ ਨੂੰ ਪੂਰਾ। ਹੁਣ ਅਸੀਂ ਰਹਿ ਗਏ ਦੋ ਤਰਫਾ ਵੀ ਉਰੇ ਰੂਮ ਲਈਏ ਜਾਂ ਨਾ ਲਈਏ, ਠੀਕ ਹੈ ਜੀ। ਜੇ ਹੁਣ ਰੂਮ ਲੈ ਲਿਆ ਤਾਂ ਅਸੀਂ ਸਵੇਰੇ ਸਾਰਾ ਦਿਨ ਖਰਾਬ ਜਾਣਾ ਕੱਲ੍ਹ ਦਾ। ਹੁਣ ਅਸੀਂ ਇੱਕ ਪਲਾਨ ਜਿਹਾ ਹੀ ਬਣਾਇਆ ਏ ਵੀ ਉਰੇ ਤੇ ਜਾਂਦੇ ਆ, ਜਿੱਥੇ ਆਰਮੀ ਭਾਈਆਂ ਨੇ ਮੋੜ ਤੇ, ਉੱਥੇ ਤੇ ਆਪਾਂ ਵਾਪਸ ਆ ਜਾਣਾ। ਜੇ ਆਪਾਂ ਸਿਰੇ ਚਲੇ ਗਏ ਤਾਂ ਤੁਹਾਨੂੰ ਦਿਖਾ ਦੇਣਾ ਵੀ ਲਾਸਟ ਪਿੰਡ ਆਹ ਹੈ, ਠੀਕ ਹੈ ਜੀ। ਨਹੀਂ ਤਾਂ ਆਪਾਂ ਉਰੇ ਰਾਤ ਰਹਿ ਕੇ ਦੁਬਾਰੇ ਬਦਰੀਨਾਥ ਮੁੜ ਕੇ 2-3 ਕਿਲੋਮੀਟਰ, ਫਿਰ ਆਪਾਂ ਤੁਹਾਨੂੰ ਦਿਖਾ ਦੇਣਾ ਵੀ ਅੱਗੇ ਆਏ ਦਿਨ ਚ। ਵੈਸੇ ਦਿਨ ਦਾ ਵਿਊ ਦਿਨ ਦਾ ਹੀ ਹੁੰਦਾ, ਰਾਤ ਦਾ ਰਾਤ ਦਾ ਹੀ ਹੁੰਦਾ ਹੈ। ਕੋਸ਼ਿਸ਼ ਕਰਦੇ ਆਪਾਂ ਕਿੱਥੇ ਤੱਕ ਜਾਂਦੇ। ਜੇ ਆਪਾਂ ਨੂੰ ਗਾਹਾਂ ਰੂਮ ਮਿਲ ਗਿਆ, ਚਾਂਸ ਹੈਗੇ ਆ, ਮਤਲਬ 50-50 ਹੈ। ਜੇ ਮਿਲ ਗਿਆ ਤਾਂ ਆਪਾਂ ਉੱਥੇ ਹੀ ਰਹਿ ਜਾਣਾ, ਨਹੀਂ ਆਪਣੀ ਵਾਪਸੀ ਹੈ, ਫਿਰ ਆਪਾਂ ਤੁਹਾਨੂੰ ਸਵੇਰੇ ਸਾਝਰੇ ਦਿਖਾਵਾਂਗੇ। ਚਲੋ ਬਾਕੀ ਹੁਣ ਡਰਾਈਵ ਸ਼ੁਰੂ ਕਰਦੇ ਆਂ। ਓਕੇ ਜੀ।
ਆਹ ਸਹੀ ਫਲੈਸ਼ ਬਲ ਗਈ।
ਕੋਈ ਗੱਲ ਨਹੀਂ।
ਮੈਂ ਬੋਲਾਂਗਾ, ਤੂੰ ਬੋਲੂਗਾ?
ਬੋਲ ਦੇ ਤੂੰ।
ਲਓ ਜੀ, ਅਸੀਂ ਬਦਰੀਨਾਥ ਤੇ ਕਿਲੋ, 1.5 ਕਿਲੋ, 3 ਕਿਲੋਮੀਟਰ ਹੈ ਨਾ?
ਹਾਂ।
3 ਕਿਲੋਮੀਟਰ ਆ ਕੇ ਅੱਗੇ ਇਹ ਹੈਗਾ ਲਾਸਟ ਪਿੰਡ ਇੰਡੀਆ ਦਾ, ਭਾਰਤ ਕਾ ਪ੍ਰਥਮ ਗਾਂਵ ਮਾਣਾ। ਇਹ ਲਾਸਟ ਪਿੰਡ ਆ ਬਾਈ ਇੰਡੀਆ ਦਾ। ਹੁਣ ਇਹ ਨਹੀਂ ਪਤਾ ਸਾਨੂੰ ਅੱਗੇ ਉਹਨਾਂ ਨੇ ਜਾਣ ਦਊਂਗੇ ਜਾਂ ਨਹੀਂ।
ਜਾਣ
ਵੀ ਹੋਈ ਵੀ ਰਾਤ ਵੀ ਬਹੁਤ ਹੋਈ ਵੀ ਆ ਨਾ, ਲੱਗਦੀ ਆ ਮੈਨੂੰ ਕੋਈ।
ਔਖਾ ਹੀ ਆ, ਮਤਲਬ ਜਾਣ ਨਹੀਂ ਦਿੰਦੇ ਹੈ ਸੋਨੇ ਸਿਆਂ।
ਚਲੋ ਚੈੱਕ ਕਰ ਲੈਂਦੇ ਆ।
ਹਾਂ।
ਚਲੋ।
ਦੇਖ ਲੈਂਦੇ।
ਮਿੰਨਤਾਂ ਤਰਲੇ ਕਰ ਲਈਏ ਥੋੜ੍ਹੇ ਥੋੜ੍ਹੇ।
ਮੈਂ ਜਾ ਕੇ ਆਵਾਂ ਫਿਰ, ਦੇਖਾਂ ਟਰਾਈ ਜੀ ਕਰਕੇ।
ਐਂ ਕਰ, ਸਿਆਣਾ ਜਿਹਾ ਤੂੰ ਹੀ ਲੱਗਦਾ ਮੈਨੂੰ। ਜਾ ਆ, ਜਾ ਸ਼ੇਰ ਬਣ ਬਾਈ।
ਸਿਆਣਾ ਬੰਦਾ।
ਐਂਟਰ ਹੋ ਚੁੱਕੇ ਆ। ਇਹ ਉਰੇ ਬਾਜ਼ਾਰ ਛੋਟਾ ਜਿਹਾ।
जाना, और हल्का आगे जाना, नहीं मिल जाएगा, नीचे ना, मोक्ष नाम से होगा।
ਮੋਕਸ਼ ਨਾਮ। ਦੁਕਾਨਾਂ ਤੇ ਤਾਂ ਸ਼ਟਰ ਲੱਗਣ ਲੱਗ ਗਏ। ਪੰਜਾਬੀ ਮੈਨੂੰ ਲੱਗਦੀ ਪਹਿਲੀ ਵਾਰੇ ਦੇਖੇ ਇਹਨਾਂ ਨੇ ਉਰੇ ਸੋਨੇ। ਇਹਨਾਂ ਦਾ ਬਾਈ ਸੀਜ਼ਨ 4-5 ਮਹੀਨੇ ਦਾ ਹੀ ਹੁੰਦਾ ਏ। ਤੇ ਅੱਗੇ ਦੇਖਦੇ ਜਾ ਕੇ। ਨਾ ਉਹ ਭਾਈ ਸੋਨੂ, ਸਿੰਗ ਬਹੁਤ ਤਿੱਖੇ ਐ ਬਾਈ, ਲੱਗੇ ਰਿਹਾ ਏ ਵੀ ਇੰਡੀਆ ਦਾ ਫਸਟ ਪਿੰਡ ਹੈ। ਹੈ ਸੋਨੇ, ਪਾਕਿਸਤਾਨ ਲਾਸਟ ਹੈ। ਲੈ ਬਾਈ, ਚੰਦ ਦੇਖੋ, ਫਰੈਸ਼ ਚੜ੍ਹਿਆ ਵਾ ਇੱਧਰ। ਲੋ ਜੀ, ਇਹ ਹੈ ਬਾਈ ਜਿਹੜੇ ਖੁਦ ਇਹ ਆਪ ਵੀ ਬੀਬੀਆਂ ਬੁਣਦੇ ਆ ਤੇ ਪਹਿਰਾਵਾ ਏ ਤੇ ਕੁਛ ਕੁ ਰੈਡੀਮੇਡ ਹੈ। ਚਲੋ, ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਜਾ ਕੇ। आगे रूम वगैरह मिल जाएंगे? चलो, यहीं पे रह।
आपका? गुलबात। अच्छा नाम है।
यहीं पे रह जाओ, ਇੱਥੇ ਹੀ ਰਹਿ ਜਾਊਂਗਾ। ਹੈਂ? ਚੱਲ ਵੀ ਆ ਜਾ, ਬਾਏ ਕਰ ਦੇ।
इसी के नीचे जो है वो है गणेश गुफा है। ओके। और उससे थोड़ा ऊपर जाना है, वहीं पे व्यास गुफा भी है। भारत की आखिरी चाय की दुकान वहाँ पर भी है।
अच्छा, भारत की आखिरी चाय की दुकान।
चाय की जिसका चर्चा 1998 की दुकान है वो, सबसे पुरानी दुकान।
ਚਾਹ ਉੱਥੇ ਹੀ ਪੀਣੀ ਆਪਾਂ ਨੂੰ।
यहाँ पे रूम वगैरह?
हाँ, बात करो, आ रहा है बंदा, आ रहा है, लेने आ रहा है।
ओके।
बैठो आप।
ਯਾਰ, ਕੱਪੜੇ ਵੀ ਲਿਆਉਣੇ ਸੀ ਜਾ ਕੇ।
हाँ, कपड़े ले आओ।
ਕੱਪੜੇ ਸਵੇਰੇ?
ਕੱਪੜੇ ਤਾਂ ਕੋਈ ਨਹੀਂ, ਸਵੇਰੇ ਚੱਕ ਲਿਆਉਂਗੇ, ਕੋਈ ਚੱਕਰ ਨਹੀਂ। ਕੱਪੜਿਆਂ ਦਾ ਕੋਈ ਚੱਕਰ ਨਹੀਂ ਆਪਾਂ ਨੂੰ।
ਡਾਕਟਰ ਹੈਗਾ ਆਪਣੇ ਕੋਲ?
ਹੈਗਾ।
ਬਸ ਠੀਕ। ਕੱਪੜੇ ਤਾਂ ਵੈਸੇ ਲੋੜ ਵੀ ਨਹੀਂ।
ਨਹੀਂ, ਤੇਰੇ ਕੋਲ ਅਡੈਪਟਰ ਹੈ?
नहीं।
ਤੂੰ ਕਿਹੜਾ ਹੈਗਾ?
हाँ, ले ਆਉਂਗੇ। वहाँ गर्म पानी मिल जाएगा।
गर्म पानी मिल जाएगा।
मिल जाएगा, इसके बाद।
ठीक है, चलो।
कितनी आगे यहाँ से?
यहाँ पर से गणेश गुफा है ना, वहीं पे जाना है ऊपर।
हाँ। ओके।
ये यहाँ पर गणेश गुफा है, यहाँ पर कमरा है। यहाँ पर से सुबह ऐसा व्यू दिखेगा तुम्हें सब जगह का।
ਲੈ ਵੀ ਅਮਨ।
सुबह घूमने के लिए भी वो बढ़िया। देखो अभी आ रहे हैं लोग वसुधारा से, वो जहाँ वो लाइट चल रही है वो।
ਇਹ ਅੱਗੇ ਗੱਡੀ ਜਾ ਰਹੀ ਹੈ ਜੀ?
यहाँ से पैदल जाना?
पैदल मार्ग 5 किलोमीटर।
आगे पैदल?
हाँ, बस।
ਅਭੀ ਪ੍ਰੀਤ 5 ਕਿਲੋਮੀਟਰ ਜਾਣਾ।
झरना।
जो चाय की दुकान है वो भी पैदल ही?
वो वहीं पे है जहाँ पर तुम्हारा कमरा, जहाँ कमरे पे जाओगे, उसी के जस्ट ऊपर है बस।
हाँ।
ਲੈ ਵੀ।
चाय की दुकान?
हाँ।
जो लास्ट दुकान है?
भारत की आखिरी दुकान।
ओके।
ਫਿਰ ਲਾਸਟ ਕਮਰਾ ਵੀ ਆਪਣਾ ਹੀ ਆ, ਫਸਟ ਕਮਰਾ ਲਾ ਲਾ, ਲਾਸਟ ਲਾ ਲਾ।
हाँ, वो सारा अपना ही है।
ਦੂਆ ਆਪਣਾ ਹੀ ਹੈ ਨਾ।
वहाँ पर से ठीक मिलेगा, आने वाला है बंदा।
1998 की है वो दुकान?
पहले की है।
1998 की, पहले की, 1900।
हमारा सबसे पुरानी दुकान वही है। अब तो ऐसा है कि अब इसमें भी लगा दिए यहाँ पर प्रथम बोर्ड।
वहाँ पे बर्फ वगैरह होगी या नहीं?
बर्फ सुबह मिलेगा आपको, वहाँ पर से ऐसा व्यू दिखेगा आपको सब जगह का।
नहीं, व्यू नहीं, पास में होगी या नहीं?
ऊपर पास में तो।
जहाँ जहाँ में हम जाएंगे 5 किलोमीटर।
पे जाओगे वहाँ मिलेगा बर्फ।
कितनी बर्फ है?
मिलेगा, उस पहाड़ी पे पूरा बर्फ ही बर्फ दिखेगा।
नहीं, बर्फ में पैदल चलना पड़ेगा या नहीं?
बर्फ वहाँ नहीं है बर्फ, जहाँ आप जा रहे हैं ना,
वहाँ पे नहीं है।
वहाँ पर झरना गिर रहा होगा।
ओके।
वहाँ से यहाँ तक ग्लेशियर होगा।
ये मंदिर कहाँ पे है वो बड़ा?
ये केदारनाथ वहाँ।
वो मंदिर। केदारनाथ का वो?
बद्री, केदार, गंगोत्री, यमुनोत्री।
ओके, चारों धाम।
चारों धाम।
चारों धाम।
यस।
चलो।
आ रहा है बंदा, आ रहा है।
ओके।